ਦੋਸਤੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਪਿੰਡ ਬਲੇਰ ਖੜੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਮਨੋਹਰ ਦੇ ਫਾਰਮ ਤੇ ਆਏ ਆ। ਅੱਜ ਟੋਟਲ ਚਾਰ ਵਹਿੜਾਂ ਨੇ ਦੇ ਕੋਲੇ ਵਿਕਾਊ ਆ, ਇੱਕ ਮੱਝ ਤਿੱਲੜ ਮੈਂ ਆ, ਝੋਟੀ ਆ, ਤਕਰੀਬਨ ਦੂਜਾ ਸੂਆ ਸੂਈ, ਬੜੇ ਜਾਇਜ਼ ਰੇਟ ਦੇ ਵਿੱਚ। ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰਾਂਗੇ। ਮਨੋਹਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕਾਇਮ? ਮਨੋਹਰ ਵੀਰੇ, ਇੱਕ ਆਹ ਵਹਿੜ ਆਪਣੇ ਕੋਲ ਅੱਜ ਹੀ ਸੂਈ ਆ।
ਹਾਂਜੀ ਹਾਂਜੀ।
ਸੂਬਿਆਂ ਦੇ ਵਿੱਚ ਤੁਸੀਂ ਦੱਸਿਆ ਵੀ ਦੂਜਾ ਸੂਆ, ਹਾਈਟ ਕੱਦ, ਹਾਂ ਹਾਈਟ ਕੱਦ ਬੁੱਤ ਵਾਲੀ ਵਹਿੜ ਆ ਪੂਰੀ ਵੱਡੀ।
ਦੂਜਾ ਸੂਆ, ਦੂਜਾ।
ਤੇ ਥੱਲਿਓ ਮੇਰਾ ਭਰਾ ਠੀਕ ਆ ਜੀ, ਆਹ ਮੇਲ ਆ ਜਿਹਨੂੰ ਆਂਦੇ ਵੀ ਆਹ ਮੇਲ ਆ। ਲੇਵੇ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਦੋ ਚਾਰ ਕਿਲੋ ਚੋਇਆ ਤੁਸੀਂ ਮਾਰਨਿੰਗ, ਬਾਕੀ ਚੰਗੀ ਚੋਣ ਨਿਕਲੀ ਆ।
ਹਾਂਜੀ, ਚਾਇਆ ਦੋ ਚਾਰ ਕਿਲੋ ਚੋਇਆ। ਚੋਣ ਇੱਕ ਨੰਬਰ।
ਮਗਰ ਵੱਛੀ ਜਨਮ ਦਿੱਤਾ।
ਮਗਰ ਵੱਛੀ, ਹਾਂਜੀ ਵੱਛੀ ਮਗਰ।
ਲਓ ਜੀ ਮਗਰ ਵੱਛੀ ਆ, ਨਾੜੂਆ ਗਿੱਲਾ ਨਾਲ ਆ, ਜੇਰ ਪ੍ਰੋਪਰ ਡਾਨਾ, ਜੇਰ ਪ੍ਰੋਪਰ ਪਾ ਦਿੱਤੀ ਆ ਪੰਦਰਾਂ ਦਸ ਮਿੰਟ ਪਹਿਲਾਂ ਇਹਨੇ ਕਰਮ ਵਾਲੀ ਨੇ। ਤੇ ਵੱਡੀ ਵਹਿੜ ਆ, ਕੋਈ ਪਿਛਲੇ ਸੂਬੇ ਦੀ ਦਿੱਤੀ ਡਿਟੇਲ?
ਤੀਹ ਕਿਲੋ ਕਹਿੰਦੇ ਚੋਇਆ ਸੀ, ਤੀਹ ਕਿਲੋ ਚੋਇਆ।
ਤੀਹ ਕਿਲੋ। ਲਓ ਵੀ ਤੀਹ ਕਿਲੋ ਦੀ ਵੀਰਾਂ ਦਾ ਵੀ ਆਪਾਂ ਨੂੰ ਤਸੱਲੀ ਸ਼ਾਇਦ ਹੀ ਦਿੱਤੀ ਆ। ਅੱਗੋਂ ਮੇਰਾ ਵੀਰ ਆਪਦਾ ਆਈਡੀਆ ਲਾ ਲਿਆ ਜੇ ਵੀ ਸਟਾਰਟਿੰਗ ਅੱਗੋਂ ਆ ਉਥੋਂ ਧੁੰਨ ਵਾਲੀ ਸਾਈਡ ਤੋਂ ਆ ਤੇ ਬੈਕ ਸਾਈਡ ਲੇਵਾ ਵੇਖੋ ਕਰਮ ਵਾਲੀ ਸਾਰ ਨਾਲ ਬਣੂਗੀ।
ਐ ਸੰਧੂ ਸਾਹਿਬ ਦੁੱਧ ਆ ਗਏ ਨੇ, ਹੋਰ ਬਣ ਜਾਣਾ ਜੀ। ਹਾਂ,
ਤੇ ਇਹ ਵਹਿੜ ਤੁਹਾਨੂੰ ਜਾਇਜ਼ ਹੀ ਮਿਲ ਜੂਗੀ। ਹਾਂ ਅੱਸੀ ਹਜ਼ਾਰ, ਅੱਸੀ ਹਜ਼ਾਰ ਦੀ ਫਾਈਨਲ।
ਅੱਸੀ ਹਜ਼ਾਰ ਦੀ। ਹਾਂਜੀ,
ਇੱਧਰ ਇੱਕ ਵਹਿੜ ਵਿਖਾਉਣੇ ਆ ਸੈਕਿੰਡ ਨੰਬਰ ਤੇ, ਇਹ ਭਰਾਵਾਂ ਨੂੰ ਚੈੱਕ ਕਰਾ ਦਈਏ। ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਹੀ ਤੀਜਾ ਦਿਨ ਹੋ ਗਿਆ ਜੀ, ਪਰਸੋਂ ਹੀ ਸੂਈ।
ਪਰਸੋਂ, ਅੱਜ ਤੀਜਾ ਦਿਨ ਆ।
ਹਾਂ, ਮਗਰ ਵੱਛਾ।
ਮਗਰ ਬੱਛਾ, ਮਗਰ ਬੱਛਾ, ਤੀਜਾ ਦਿਨ ਅੱਜ। ਕਿੰਨਾ ਇਸ ਵਕਤ ਬੋਲਾ?
ਪੰਦਰਾਂ ਸੋਲਾਂ ਕਿਲੋ ਯਾਰ ਖੁੱਲਾ ਹੋਊਗਾ।
ਲਓ ਜੀ ਪੰਦਰਾਂ ਸੋਲਾਂ ਕਿਲੋ ਬੋਲਾ। ਬਾਕੀ ਹੈ ਕਰਨ ਵਾਲੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾਓ। ਠੀਕ ਆ ਜੀ। ਕਿੰਨਾ ਮੁੱਲ ਵੀਰੇ?
ਇਹਦਾ ਅਠਵੰਜਾ ਹਜ਼ਾਰ ਰੁਪਇਆ ਜੈਸ ਨੋ ਕੀਤੀ।
ਯੈਸ ਨੋ ਅਠਵੰਜਾ ਹਜ਼ਾਰ। ਹਾਂ ਨਾ। ਇੱਧਰ ਇੱਕ ਵੈੜ ਵਿਖਾ ਦਿੰਦੇ ਭਰਾਵਾਂ ਨੂੰ। ਠੀਕ ਆ ਜੀ। ਇਹ ਅੱਜ ਕਿੰਨੇ ਦਿਨਾਂ ਦੇ ਵਿੱਚ ਆ?
ਇਹਨੂੰ ਦਸ ਤੋਂ ਪੰਦਰਾਂ ਦਿਨ ਲਾ ਲਓ ਤੁਸੀਂ।
ਦਸ ਤੋਂ ਪੰਦਰਾਂ ਦਿਨ। ਇਹਦੇ ਮਗਰ ਵੱਛੀ ਆ, ਮਗਰ ਵੱਛਾ ਇਹਦੇ ਵੀ।
ਇਹਦੇ ਮਗਰ ਵੱਛਾ।
ਠੀਕ ਆ ਜੀ। ਪੰਦਰਾਂ ਦਿਨਾਂ ਦੀ ਸੂਈ ਆ। ਦੁੱਧ ਕਿੰਨਾ?
ਇਹ ਫਿਰ ਦਸ ਕਿਲੋ ਠੰਡਾ ਦੁੱਧ ਹੋਊਗਾ, ਹੋਵੇ ਭਾਵੇਂ ਗਿਆਰਾਂ ਬਾਰਾਂ ਹੀ, ਦਸ ਕਿਲੋ ਦਸ ਕੇ ਦਵਾਂਗੇ।
ਦਸ ਕਿਲੋ। ਲਓ ਜੀ ਦਸ ਕਿਲੋ ਵੀਰਾਂ ਦਾ ਦੱਸ ਕੇ ਦੇਣੀ ਆ। ਪੰਦਰਾਂ ਦਿਨਾਂ ਦੀ ਸੂਈ, ਦੂਜਾ ਸੂਆ। ਤੇ ਮੁੱਲ ਕੀ ਕਰਤਾ ਇਹਦਾ?
ਸੰਤਾਲੀ ਹਜ਼ਾਰ ਹਾਂ ਨਾ ਪਾਇਆ ਵਾ।
ਯੈਸ ਨੋ ਸੰਤਾਲੀ ਹਜ਼ਾਰ। ਇੱਧਰ ਇੱਕ ਵੈੜ ਵਿਖਾ ਦਿੰਦੇ ਆ, ਇਹਦੇ ਥੱਲੇ ਵੀ ਦਸ ਗਿਆਰਾਂ ਕਿਲੋ ਆ।
ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਆ।
ਗਿਆਰਾਂ ਬਾਰਾਂ ਕਿਲੋ ਦੁੱਧ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਤੇ ਹੋ ਗਿਆ ਹਫਤਾ ਹੋ ਗਿਆ।
ਹਫਤਾ ਹੋ ਗਿਆ। ਮਗਰ ਕੀ ਤੇ?
ਵੱਛਾ।
ਮਗਰ ਬੱਛਾ। ਹਫਤੇ ਦੀ ਸੂਈ ਆ, ਮਗਰ ਬੱਛਾ। ਕੀ ਮੁੱਲ ਵੀਰੇ?
ਇਹਦਾ ਅਠੱਤੀ ਹਜ਼ਾਰ ਹਾਂ ਨਾ ਹੀ ਪਾਇਆ ਆਪਾਂ।
ਯੈਸ ਨੋ ਅਠੱਤੀ ਹਜ਼ਾਰ ਪਾਇਆ। ਪੂਰੀ ਵੀਡੀਓ ਕੱਲ ਨੂੰ ਆ ਜਾਊਗੀ। ਇੱਧਰ ਇੱਕ ਝੋਟੀ ਵਿਖਾ ਦਿੰਦੇ ਆ, ਦੂਜੇ ਸੂਏ ਝੋਟੀ ਆ, ਕੋਈ ਡੇਢ ਦੀ, ਕੋਈ ਦੋ ਦੀ, ਕੋਈ ਪੌਣੇ ਦੋ ਦੀ ਲਾ ਲਿਆ ਜੇ। ਛੋਟੀ ਸਿੰਗੀ ਆ। ਇਹ ਵੀਰਾਂ ਦਾ ਵੀ ਝੋਟੀ ਲਿਆਂਦੀ ਸੀ ਚੌਂ ਥਣਾਂ ਦੇ ਵਿੱਚ ਤੇ ਦੁੱਧ ਸੀ ਬਾਰਾਂ ਤੇਰਾਂ ਕਿਲੋ, ਹੁਣ ਹੋ ਗਈ ਆ ਤਿਲ ਮਗਰਲੇ ਥਣ ਦੀ। ਤੇ ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਇਸ ਵਕਤ ਨੌਂ ਕਿਲੋ ਦੁੱਧ ਆ ਇਹਦੇ ਥੱਲੇ। ਡਿਮਾਂਡ ਆ ਜਿਹਦੀ ਭਾਵੇਂ ਪਝੱਤਰ ਅੱਸੀ ਸੱਤਰ ਕੁਛ ਵੀ ਕਰਾ ਲਓ ਵੀਰ। ਲੈਣ ਦੇਣ ਕੀ ਸੀ?
ਪੈਂਹਠ ਹਜ਼ਾਰ ਰੁਪਇਆ।
ਯੈਸ ਨੋ ਪੈਂਹਠ ਹਜ਼ਾਰ ਦੀ ਝੋਟੀ ਮਿਲ ਜੂਗੀ। ਬਾਕੀ ਤਿੰਨ ਥਣਾਂ ਦੇ ਵਿੱਚ ਜਾਊਗੀ। ਠੀਕ ਆ ਜੀ। ਚੌਥੇ ਥਣ ਦੇ ਵਿੱਚ ਦਸ ਧਾਰਾਂ ਆਉਂਦੀਆਂ ਨੇ, ਪਰ ਵੀਰਾਂ ਦਾ ਤਿੱਲੜ ਕਹਿ ਕੇ ਦੇਣੀ ਆ। ਠੀਕ ਆ ਜੀ, ਧੰਨਵਾਦ।